ਉਹ ਮਕਾਨ ਮਾਲਿਕ ਮਿਲੇ ਸੀ ਅੰਕਲ।
ਕੀ ਆਂਦੇ?
ਆਂਦੇ ਆ ਕਿ ਇੱਕ ਕਮਰਾ ਵਿਹਲਾ ਕਰ ਦੋ ਤੇ ਕਿਰਾਏਦਾਰ ਹੋਰ ਹੋਣੇ ਨਾ।
ਤੁਹਾਡੀ ਕੱਲ ਕੁੜੀ ਨੂੰ ਸੁਣਾ ਦਿੱਤਾ ਸੀ ਕਿ ਉਹ ਕਮਰਾ ਵਿਹਲਾ ਕਰ ਦਿਓ ਸਾਹਮਣਾ।
ਹਾਂਜੀ। ਸਾਡਾ ਤਾਂ ਅੱਗੇ ਮਸਾਂ ਗੁਜ਼ਾਰਾ ਹੁੰਦਾ ਸੀ ਦੋ ਕਮਰਿਆਂ 'ਚ, ਤੇ ਜੇ ਇੱਕ ਕਮਰਾ ਉਹਨਾਂ ਨੂੰ ਦੇਤਾ ਤੇ ਅਸੀਂ ਕੀ ਕਰਾਂਗੇ? ਅਸੀਂ ਕਿੱਦਾਂ ਗੁਜ਼ਾਰਾ ਕਰਾਂਗੇ ਇੱਕ ਕਮਰੇ 'ਚ?
ਨਹੀਂ ਮੰਮੀ ਮੇਰੀ ਸਿੱਧਰੀ ਹੈ ਤੇ ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕਰਦੀ, ਹੋਰ ਐਵੇਂ ਥੋੜਾ ਪੋਜ ਮਾਰ ਕੇ ਖਲੋਤੀ ਜਿੱਦਾਂ ਫੋਟੋ ਸ਼ੂਟ ਚ ਆਏ ਹੁੰਦੇ ਆ। ਉਹ ਮੰਮੀ ਪਤਾ ਨਹੀਂ ਪਟਾਕੇ ਕਦੋਂ ਕੁ ਪਾਉਣੇ, ਉਹਨਾਂ ਚ ਉਹਨਾਂ ਨੇ ਉਹਦਾ ਸਿਰ ਤੇ ਚੜ ਕੇ ਨੱਚਣ ਲੱਗ ਪੈਣਾ।
ਸਿਰ ਤੇ ਮੈਂ ਲਾ ਵੀ ਲੈਣੀ ਹੁੰਨੀ, ਮੈਨੂੰ ਜਾਚ ਵੀ ਸਾਰੀ ਹੈ।
ਲਾ ਤੇ ਜ਼ਰੂਰੀ ਤੇ ਜ਼ਰੂਰੀ ਚੜਾਉਣਾ ਉਹਨਾਂ ਨੂੰ ਫਿਰ।
ਤੇ ਚੱਲ ਸਾਨੂੰ ਇੰਨਾ ਤੇ ਫਾਇਦਾ ਹੋ ਜੂ, ਸੂਟ ਕਢਾਇਆ ਕਰਾਂਗੇ।
ਹਾਂ, ਕੋਈ ਨਹੀਂ, ਵੰਨ ਸੁੰਨੇ ਭੈਣ ਜੀ, ਜਿੱਦਾਂ ਦੇ ਕਹੋਗੇ ਕੱਢ ਕੇ ਦਿਆ ਕਰਾਂਗੇ।
ਹਾਂ ਹਾਂ।
ਹੱਸੀ ਜਾਂਦੀ।
ਮੈਨੂੰ ਲੱਗਣ ਡਿਆ ਦਿਮਾਗ 'ਚ ਨੁਕਸ ਹੈਗਾ ਹੀ।
ਚਾਹ ਤਾਂ ਮੈਂ ਬੜੀ ਵਧੀਆ ਬਣਾਉਂਦੀ, ਚਾਹ ਤੇ ਮੈਂ ਵੱਟ ਕੱਢ ਦੇਣੀ।
ਪ੍ਰੈਸ ਮਾਰਦੇ ਜੇ?
ਤੇ ਜੇ ਲੋੜ ਪਵੇ ਨਾ ਤੇ ਮੈਂ ਬੰਦਿਆਂ ਦੇ ਵੀ ਵੱਟ ਕੱਢ ਦਿੰਦੀ ਹੁੰਦੀ ਆ।
ਮੰਮੀ, ਇਹ ਕੌਣ ਆ?
ਇਹ ਆਂਟੀ ਜਿਹੜੇ ਕਮਰਾ ਨਹੀਂ ਜਿਨ੍ਹਾਂ ਨੇ ਲੈਣਾ ਕਿਰਾਏ ਤੇ, ਉਹ ਵਾਲਾ ਦੂਜਾ, ਇਹ ਉਹ ਆਏ ਆ, ਕਮਰਾ ਵੇਖਣ ਆਏ ਆ।
ਅੱਛਾ, ਇਹਦਾ ਮਤਲਬ ਅੱਗੇ ਵਾਲਾ ਕੰਮ ਫੇਰ ਸ਼ੁਰੂ।
ਵੇਖੀ ਆ ਤੂੰ ਬਸ। ਹੂੰ।
ਆਹ ਕਿ ਬਿੱਲੀ ਵਾਂਗੂ ਸੁੰਘਣ ਦੀ ਆ।
ਸੱਚੀ ਚਾਹ ਬਣਾਈ ਓਏ।
ਇਹ ਚਾਹ ਕੇ ਜਿਸ ਤਰ੍ਹਾਂ ਵੇਖੀ ਨਹੀਂ ਨਿਆਣੇ ਕਰਦੇ ਕੀ ਆ ਹੈ।
ਭੁੱਖੀ ਲੱਗਦੀ ਮੈਨੂੰ ਤੇ, ਇਹ ਤੇ ਵੇਂਦੀ ਵੀ ਏਦਾਂ ਕਾਣਿਆਂ ਵਾਂਗੂ ਭੈਂਗੀ ਏਦਾਂ।
ਆਹੋ, ਹੈ ਜਿਸ ਤਰ੍ਹਾਂ ਕੋਈ
ਕੀ ਕਿਹਾ ਜੇ?
ਮੈਂ ਕਿਹਾ ਕੁੜੀ ਕੱਢੀ ਇਹਨਾਂ ਦੀ ਸੋਹਣੀ ਆ।
ਨਹੀਂ, ਕੁਛ ਨਹੀਂ, ਐ ਕਿਹਾ ਵਾਵਾ ਕੁੜੀ। ਹਾਂ, ਮੈਂ ਕਿਹਾ ਕੁੜੀ ਬਹੁਤ ਪਿਆਰੀ।
ਤੇ ਜੇ ਸੋਹਣੀ ਹੈ, ਇੰਜ ਕਿਉਂ ਕੀਤਾ ਈ?
ਤੇ ਤੂੰ ਵੀ ਕਿੱਦਾਂ ਆ ਕੇ ਵੇਖਣ ਦੀ ਆ?
ਨਹੀਂ
ਹਾਏ ਭੈਣਾ, ਚੁੱਪ ਕਰੋ, ਕਿੱਦਾਂ ਦੀ ਭੂਗੀ ਤੁਹਾਡੀ, ਹੁਣ ਤੋਂ ਲੜਨ ਲੱਗ ਪਈਆਂ ਜੇ।
ਉਹਨੂੰ ਸਮਝਾ ਲਓ, ਵੇਖਣ ਕਿੱਦਾਂ ਦਈ ਆ।
ਰਹਿਣ ਆਪਾਂ ਰਹਿਣ ਨਹੀਂ ਦੇਣਾ ਤੇ।
ਜਿੱਦਾਂ ਜੀ- ਜਿੱਦਾਂ ਟੀਰੀ ਹੁੰਦੀ ਆ।
ਚੁੱਪ ਕਰ, ਤੂੰ ਵੀ ਆਪਣੇ ਪੇਤ ਖੋਲੀ ਜਾਨੀ ਆ।
ਕੋਮਲ, ਚੁੱਪ ਕਰ, ਹਾਲੇ ਨਾ ਆਪਣੇ ਰੰਗ ਵਿਖਾ,
ਮੈਂ ਤੇ ਤੂੰ ਨਾ
ਮੰਮੀ ਮੇਰਾ ਇਰਾਦਾ ਕਹਿੰਦਾ ਤੱਤੀ ਚਾਹ ਦੀ ਚੂਲੀ ਭਰ ਕੇ ਨਾ ਐ ਕਰ।
ਬਾਅਦ ਚ ਰੰਗ ਵਿਖਾਵਾਂਗੇ, ਹਾਲੇ ਨਾ ਤੂੰ ਵਿਖਾ,
ਰੰਗ ਵਿਖਾਉਣ ਨੂੰ ਸਤਰੰਗੀ ਪੀਂਗ ਤੂੰ।
ਚੁੱਪ ਕਰ ਜਾ ਹੁਣ ਤੂੰ ਹੀ।
ਵੇਖੀ ਸਹੀ ਤੂੰ। ਚਲੋ ਠੀਕ ਹੈ ਫਿਰ ਭੈਣ ਜੀ, ਆਪਾਂ ਨਾ ਇਸ ਤਰ੍ਹਾਂ ਕਰਦੇ ਆ, ਮਾਲਕ ਮਕਾਨ ਜਿਹੜੇ ਉਹ ਕਹਿੰਦੇ ਸੀ ਵੀ ਤੁਸੀਂ ਜੇ ਅੱਜ ਹੀ ਰਹਿਣਾ ਵਾ ਤੇ ਅੱਜ ਹੀ ਰਹਿ ਲਿਓ, ਤੇ ਅਸੀਂ ਸਮਾਨ ਸਵੇਰੇ ਲੈ ਆਵਾਂਗੇ।
ਠੀਕ ਹੈ। ਹਮ।
ਤੇ ਕਿਤਨਾ ਕੋਈ ਗੱਲ ਨਹੀਂ, ਜੇ ਬਹੁਤੀ ਗੱਲ ਹੈ ਤੇ ਖਾਣਾ ਅਸੀਂ ਬਾਜ਼ਾਰੋਂ ਮੰਗਾ ਲੈਨੇ ਆ, ਮਾਵਾਂ ਧੀਆਂ ਤੇ ਆਪਾਂ ਹੈਗੀਆਂ।
ਤੇ ਤੁਸੀਂ ਏਦਾਂ ਜੇ ਖਾਣਾ ਜੋ ਬਗਾ- ਬਾਹਰੋਂ ਮੰਗਾਉਣਾ ਵਾ ਤੇ ਤੇ ਏਦਾਂ ਕਰੋ ਵੀ ਅੱਜ ਦੀ ਰਾਤ ਦੀ ਰੋਟੀ ਇੱਥੋਂ ਖਾ ਲਿਓ, ਜਿਹੜੇ ਤੁਸੀਂ ਬਾਹਰ ਪੈਸੇ ਦੇਣੇ ਤੁਸੀਂ ਮੈਨੂੰ ਦੇ ਦਿਓ।
ਚਲੋ ਵੇਖ ਲਓ, ਇਦਾਂ ਹੀ ਕਰ ਲੈਨੇ, ਇਦਾਂ ਕਰ ਲੈਨੇ।
ਆਹੋ, ਘਰ ਦੇ ਘਰੇ ਮੇਰੇ ਕੋਲ ਹੀ ਰਹਿ ਜਾਣਗੇ।
ਹਾਂ ਹਾਂਜੀ,
ਇਹ ਤੁਹਾਡਾ ਮੁੰਡਾ ਆਂਟੀ ਜੀ?
ਹਾਂ ਪੁੱਤ ਮੇਰਾ।
ਇਹ ਤਾਂ ਨਹੀਂ ਏਡਾ ਸ਼ੈਤਾਨ ਕਿਸੇ ਵਰਗਾ?
ਨਹੀਂ, ਮੇਰੇ ਨਿਆਣੇ ਤਾਂ ਬਹੁਤ ਭਲੇ ਮਾਨਸ ਆ, ਬਸ ਤੁਸੀਂ ਰਹਿ ਕੇ ਵੇਖ।
ਉਹ ਤੇ ਮੈਨੂੰ ਟ੍ਰੇਲਰ ਵੇਖੀ ਗਿਆ ਆਉਂਦਿਆਂ ਹੀ। ਲੱਗਦਾ
ਨਹੀਂ, ਬਹੁਤ ਭਲੇ ਭਲੇ ਮਾਨਸ ਮੇਰੇ ਬੱਚੇ।
ਮੰਮੀ ਲੱਗਦਾ ਨੇ ਮੇਰੇ ਐਂਟਰੀ ਨਹੀਂ ਵੇਖੀ। ਉਹ ਐਂਟਰੀ ਵੇਖਣ ਨੂੰ ਤੂੰ ਬੈਂਕ ਦੀ ਕਾਪੀ ਆ। ਹਾਂ ਆਂਟੀ ਜੀ, ਚੱਪਲ ਆਪਣੀ ਪਾ ਲਓ।
ਅੱਛਾ, ਤਾਂ ਤੇਰੀ ਭਾਈ ਆ? ਅੱਛਾ, ਮੈਂ ਭੁਲੇਖਾ ਲੱਗ ਗਿਆ ਮੈਨੂੰ, ਮੈਂ ਕਿਹਾ ਮੇਰੀ ਆ।
ਭੁਲੇਖਾ ਤੁਹਾਨੂੰ ਜਿਹੜਾ ਲੱਗਣਾ, ਏਡੀ ਸੋਹਣੀ ਚੱਪਲ ਵੇਖ ਕੇ ਮਨ ਪੈ ਫਿਸਲਣਾ ਹੀ ਆ।
ਚਲੋ ਬੇਟਾ ਹੁਣ ਫਿਰ ਆਪਾਂ ਵੀ ਆਰਾਮ ਕਰ ਲਈਏ।
ਕਲੀ ਥੱਲੇ ਵੀ ਵੇਖ ਲਾ। ਮੈਂ ਤੈਨੂੰ ਆ ਵੇਖਿਆ ਤੂੰ ਇਦਾਂ ਕੀਤਾ, ਮੈਂ ਨਾਲ ਤੇਰੇ ਚੱਪਲ ਦੇ ਉੱਤੇ ਚੱਪਲ ਨਹੀਂ ਰੱਖੀ।
ਜੀ ਥੋੜਾ ਜਿਹਾ ਇਹਨੂੰ ਵੀ ਸਮਝਾਓ ਨਾ, ਮੇਰੀ ਕੁੜੀ ਇਕੱਲੀ ਨਹੀਂ ਰੌਲਾ ਪਾਉਂਦੀ, ਇਹਦੀ ਵੀ ਵੇਖੋ ਲੁਤਰੋ ਕਿੰਨੀ ਚੱਲਣ ਡਈ ਆ।
ਕਿੱਡੀ ਕਿਆ ਛੋਟੀ ਜਿਹੀ ਤਾਂ ਹੈਗੀ ਆ,
ਹੈ ਓਡੀ ਆਪ ਨਹੀਂ ਜਿੱਡੀ ਇਹਦੀ ਲੁਤਰੋ ਵਾ।
ਮੇਚ ਕੇ ਵੇਖ ਲੋ।
ਇਹ ਵਿੱਚ ਨਹੀਂ ਪੈਣੀ।
ਪੁੱਤ ਮੇਰੀ ਗੱਲ ਸੁਣ, ਅੱਜ ਪਹਿਲਾ ਦਿਨ ਆ, ਮੁੜ ਕੇ ਪਾਵਾਂਗੇ ਪਟਾਕੇ, ਹੁਣ ਚੁੱਪ ਕਰ।
ਤੇ ਹੁਣ ਆਪ ਡਿੱਗ ਕੇ ਫਿਸਲ ਫਿਸਲ ਕੇ ਹੁਣ ਆਪਣੇ ਪਟਾਕੇ ਪਵਾ ਲਈਏ। ਜਦੋਂ ਮੈਂ ਸਿੱਧੀ ਤੁਰਦੀ ਆਉਂਦੀ ਤੇ ਉਹਨੇ ਕਿਉਂ ਲੱਤ ਏਦਾਂ ਕੀਤੀ ਆ?
ਉਹਨੇ ਨਹੀਂ ਕੀਤੀ।
ਨਾ ਚੱਪਲ ਚੱਪਲ ਕਿਉਂ ਨਹੀਂ ਕੀਤੀ?
ਬਾਹਰ ਮੈਂ ਨਹੀਂ ਕੀਤੀ, ਤੂੰ ਆਪ ਕੀਤੀ ਆ।
ਤੂੰ ਤੇਰੀ ਮਾਂ ਨੇ ਤੇਰੀ ਸਾਈਡ ਲੈਣੀ, ਬੂਹੇ 'ਚ ਖਲੋ ਕੇ ਖੇਡਣ ਦੀ ਦੋਵੇਂ ਕੁੜੀਆਂ ਤੁਹਾਡੀਆਂ। ਇੰਨਾ ਨਹੀਂ ਪਤਾ ਕਿ ਕੋਈ ਲੰਘਣ ਦੀ ਸਾਈਡ ਤੇ ਹੋ ਜਗੇ।
ਤਾਂ ਅਸੀਂ ਇੱਥੇ ਖਲੋ ਕੇ ਖੇਡਣਾ ਹੈ ਤੇ ਹਜੇ ਵੀ ਇੱਥੇ ਖਲੋ ਕੇ ਖੇਡਣਾ
ਇੱਥੇ ਹੀ ਖਲੋ ਕੇ
ਚੱਲ ਪੁੱਤ ਮੇਰੀ
ਆ।
ਖੇਡਣਾ ਤੁਸੀਂ ਜਿਹੜਾ।
ਗੱਲ ਸੁਣ, ਤੂੰ ਵੀ ਮੇਰੇ ਪੁੱਤ, ਤੂੰ ਵੀ ਭੈਣ ਹੈ, ਉਹ ਵੀ ਭੈਣ ਆ। ਪਤਾ ਕੀ ਆ, ਏਦਾਂ ਜੇ ਆਪਾਂ ਲੜਾਂਗੇ ਸਾਡਾ ਤੇ ਨਿਭਣਾ ਇੱਥੇ ਨਿਭਾ ਨਹੀਂ ਹੋਣਾ।
ਉਹ ਮੈਂ ਨਹੀਂ ਇਹਦੀ ਭੈਣ ਭੂਣ ਇਹੋ ਜਿਹੇ ਮੈਨੂੰ ਭਲੇ ਕਿ ਕਿੱਦਾਂ ਖਲੋ ਕੇ ਗੱਲ ਕਰਦੀ।
ਹਾਂ ਆ ਗੱਲ ਕਰਦੀ ਆ।
ਨਾ
ਅਸੀਂ
ਵੇਲਾ ਹੈ
ਭੈਣ,
ਤੇ ਇੱਥੇ ਖਲੋ ਕੇ
ਕਿਤੇ
ਇਹ ਤੇ ਤੇਰਾ ਲਿਹਾਜ਼ ਨਹੀਂ ਕਰਦੀ ਨੇ, ਸਾਡਾ ਕਿੱਥੋਂ ਕਰਨਾ ਵਾ?
ਖੇਡਦੇ ਆ।
ਤੁਹਾਨੂੰ ਕਿਤੇ ਗੱਲ ਕਰਨ ਦੇਂਦੀ ਆ?
ਕਰਾਈ ਜਾ ਇਨਸਲਟ ਮਾਂ ਦੀ।
ਆਹੋ
ਤੂੰ ਵੇ ਵੱਡੀ ਅੰਗਰੇਜ਼ੀ, ਉਹਦੇ ਤੇ ਹੱਥ ਨਹੀਂ ਵੇਂਦੀ, ਢਾਕਾ ਧਰਾ ਕੇ ਕਿੱਦਾਂ ਖਲੋਂਦੀ ਐ, ਐ ਖਲੋਂਦੀ ਐ।
ਹਾਂ ਹੈਂ
ਤੂੰ ਵੇਖ ਵੇਖ ਲੈ, ਤੇਰੀ ਏਦਾਂ ਪਾੜ ਪਾਉਂ ਵੇਖੀ ਕਿਹੜੀ ਚਲਾ ਕੇ
ਇਹ ਲੈ ਕਿੱਡੀ ਲੋਲ ਹੋਈ ਇਹਦੀ, ਆਪਣੀ ਮਾਂ ਦੀ ਨਹੀਂ ਬਣਦੀ ਏ।
ਕਰ ਦੀਦੀ ਕਲੀ ਕੇ ਜੋਟਾ
ਨਾ। ਉਧਰ ਤੁਹਾਡੇ ਬੈੱਡ ਨਹੀਂ ਹੈਗਾ, ਤੁਸੀਂ ਇੱਧਰ ਆ ਗਈਆਂ ਜੇ ਹੁਣ।
ਤੁਹਾਡਾ ਬੈੱਡ ਸੌਫਟ ਹੈ ਨਾ ਤਾਂ ਕਰਕੇ। ਚੱਲ ਪੈ ਜਾ ਦੀਦੀ।
ਸੋਫਟ ਨੂੰ ਇੱਥੇ ਰੂਮ ਰੱਖਿਆ ਵਾ, ਉਧਰ ਜਾ ਕੇ ਖੇਡਣ, ਨਹੀਂ ਤੇ ਕੱਲੇ ਕੱਲੇ ਦੀ ਕੰਬਲ ਕੁੱਟ ਕਰੂੰਗੀ।
ਬਹੁਤ ਚਾਂਬਲ ਨਾ ਆਪਣੀ, ਤੇਰੀ ਮਾਂ ਸਾਹਮਣੇ ਬੈਠੀ ਆ ਤੇ
ਤੂੰ ਵੀ ਨਾ ਚੰਬੜ ਆਪਣੀ ਮਾਂ ਦੇ ਸਾਹਮਣੇ ਲੱਤਾਂ ਵਿਛਾਉਣੀ ਕਿਦਾਂ ਲੱਤੋਂ ਪੈਰੀ ਹੱਥ ਲਾ ਕੇ ਚੱਕ ਵੀ ਦੇਣੀ ਮੈਂ।
ਤੂੰ ਤੂੰ ਲਾ ਤੇ ਸਹੀ, ਵੇਖੀ ਤੇਰੇ ਨਾਲ ਪਵਾੜੀਆਂ ਕਮਾਏ ਤਦ ਆਖੀ।
ਤੇ ਤੇਰੇ ਮੈਂ ਪਟਾਕੇ ਵੇਖੀ ਪਾਉਂਦੀ।
ਹਾਏ ਰੱਬਾ, ਮੈਂ ਕਿੱਥੇ ਫਸ ਗਈ ਆਣ ਕੇ।
ਮੰਮੀ ਇਹਨੂੰ ਕਲਾ ਉਧਰ ਇਹਨਾਂ ਦਾ ਬੈੱਡ ਆ, ਸੋਫਾ ਆ, ਮੇਜ਼ ਆ, ਸਟੂਲ ਆ, ਕੁਰਸੀਆਂ ਆ।
ਮੈਨੂੰ ਤਾਂ ਚਾਹੀਦੀ ਸ਼ਾਂਤੀ ਚਾਹੀਦੀ, ਮੈਨੂੰ ਤਾਂ ਸ਼ਾਂਤੀ ਕਿਤੇ ਨਾ ਘਰ ਨਾ ਬਾਹਰ।
ਜਿੰਨਾ ਚਿਰ ਇਹ ਚੀਜ਼ ਇੱਧਰ ਸ਼ਾਂਤੀ ਨਹੀਂ ਹੋਣੀ।
ਕਲੀ ਕੇ ਜੋਟਾ, ਕਲੀ ਕੇ ਜੋਟਾ, ਕਲੀ।
ਮੈਂ ਇੱਕ ਲਿਆ ਕੇ ਦੋ ਇਹਨਾਂ ਨੂੰ।
ਲਿਆ ਫੜਾ ਦੀਦੀ।
ਹਾਏ ਰੱਬਾ, ਮੈਂ ਕਿੱਥੇ ਫਸ ਗਈ ਆਣ ਕੇ।
ਨਹੀਂ ਉਹ ਨਹੀਂ ਵੇਖਿਆ ਬੂਹੇ ਤੇ ਖਲੋ ਕੇ ਕਿੱਦਾਂ ਢਾਕਾ ਹੱਥ ਰੱਖ ਕੇ। ਅਸੀਂ ਤੇ ਇੱਥੇ ਖਲੋ ਕੇ ਖੇਡਦੇ ਆ, ਕਿੱਦਾਂ ਸ਼ੋਅ ਚ ਆਈ ਆ।
ਉਹਨਾਂ ਨੇ ਕਹਿਣਾ ਕੁੜੀ ਦੀ ਬੜੀ ਜ਼ਬਾਨ ਆ, ਹਾਲੇ ਕੱਲ ਕੱਲ ਪਰਸੋਂ ਜ਼ਬਾਨ ਵਿਖਾਵਾਂਗੇ, ਅੱਜ ਹੀ ਤਾਂ ਨਾ ਨਾ ਵਿਖਾਈ ਜਾ।
ਦੀਦੀ ਤੂੰ ਵੀ ਉੱਪਰ ਚੜ।
ਲੈ ਕਰ ਦੋ ਕਰ ਦੋ ਇਕੱਠੀ ਚਾਦਰ ਤੇ ਥੱਲੇ ਲੰਮੇ ਪੈ ਜਾਓ, ਉੱਤੇ ਚਾਦਰ ਪਾ ਲਓ।
ਇੰਜ ਕਰੋ ਤੁਸੀਂ ਵੀ।
ਹਾਏ ਆ ਕਿੱਦਾਂ ਆਪਣਾ ਨਿਭਾ ਹੋਣਾ ਸਾਡਾ, ਇੱਥੇ ਨਹੀਂ ਨਿਭਾ ਹੋਣਾ।
ਧੱਕੇ ਨਾਲ ਮਾਰ ਨਾ ਮਾਰ, ਮੈਂ ਤੇਰਾ ਮਹਿਮਾਨ ਆਈ ਭੈਣ ਜੀ। ਲੈ
ਮੈਂ ਤੇ ਪਤਾ ਕੀ ਹੈ, ਮੈਂ ਤੈਨੂੰ ਪਤਾ ਮੈਂ ਪੜ੍ਹੀ ਲਿਖੀ ਆ, ਮੈਂ ਜ਼ਿਆਦਾ ਨਹੀਂ ਬੋਲਦੀ ਹੈ। ਮੈਂ ਤੇ ਇਹੋ ਕਹਿੰਦੀ ਵੀ ਮੇਰੀ ਆ
ਤੂੰ ਨਾ ਬੋਲ, ਮੈਂ ਅਨਪੜ੍ਹ, ਮੈਂ ਬੋਲਦੀ ਹੁੰਨੀ ਆ।
ਹੈ
ਤੇਰੀ ਮੈਂ ਕੁੱਤਨੀ ਫੜ ਕੇ ਘਮਾਉਣੀ ਹੂੰ। ਚੱਲ ਜਾ ਉਧਰ, ਸਾਨੂੰ ਰਾਤ ਕੱਢ ਲੈਂਦੇ।
ਨਹੀਂ ਕੁੜੀਆਂ ਮੇਰੀ ਗੱਲ ਸੁਣੋ, ਪਤਾ ਕੀ ਗੱਲ ਕੌਣ ਚਾਹੂਗੀ, ਤੁਸੀਂ ਨਾ ਉੱਠੋ ਤੇ ਬਾਹਰ ਚਲੋ।
ਮੈਂ ਤੈਨੂੰ ਆਂਟੀ ਕਹਿਣਾ ਹੀ ਨਹੀਂ ਤੇ
ਅਸਾਂ ਤਾਂ ਬਹਿਣਾ ਬਹਿਣਾ ਹੀ ਇੱਥੇ ਆ।
ਨਾ ਨਾ ਪੁੱਤ ਚੱਲ ਬਾਹਰ, ਇਹ ਗੱਲ ਨਹੀਂ, ਮੇਰੀ ਕੁੜੀ ਵੀ ਪਤਾ ਬੜੀ ਗੁੱਸੇ ਵਾਲੀ ਆ।
ਤੂੰ ਦੀਦੀ ਤੂੰ ਮੈਨੂੰ ਸਿਆਣੀ ਲੱਗਦੀ ਮਾੜੀ ਜੀ।
ਕਾਹਦਾ ਰੌਲਾ ਪੈ ਗਿਆ, ਕੀ ਹੋ ਗਿਆ? ਅਜੇ ਤੇ ਇੱਕ ਦਿਨ ਵੀ ਨਹੀਂ ਹੋਇਆ ਇਹਨਾਂ ਨੂੰ ਆਇਆ ਨੂੰ। ਕਾਹਦਾ ਰੌਲਾ ਪੈ ਗਿਆ ਜੇ ਤੇ ਇੱਕ ਦਿਨ ਵੀ ਨਹੀਂ?
ਭੈਣ ਜੀ ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਨੂੰ ਨਾ ਆਪਣੀਆਂ ਕੁੜੀਆਂ ਨੂੰ ਲੈ ਜਾਓ। ਦੱਸ ਉਹ ਵੀ ਮੇਰੀ ਕੁੜੀ ਵੀ ਬੜੀ ਹੈਗੀ ਆ ਗੁੱਸੇਖੋਰ, ਮੈਨੂੰ ਵੀ ਪਤਾ ਵਾ।
ਉਹਨੂੰ ਵੇਖਣ ਤੋਂ ਪਤਾ ਲੱਗਣ ਡਿਆ, ਮਾਂ ਨਾਲੋਂ ਤੇ
ਹਾਂ
ਵੇਖਣ ਤੋਂ ਕਿ ਮੈਂ ਚੱਕੀ ਭਰ ਲਈ ਗੱਲ ਤੇ।
ਜ਼ਿਆਦਾ ਧੀ ਦੀ ਜ਼ੁਬਾਨ।
ਅਨਪੜ੍ਹ ਤੇ ਹੈਗੀ, ਏਦਾਂ ਹੀ ਬੋਲਣਾ ਇਹਨੇ।
ਚਲੋ ਨਹੀਂ ਉੱਠੋ ਤੁਸੀਂ,
ਨਹੀਂ
ਤੂੰ ਤੇ ਬੜੀ
ਚਲੋ ਤੁਸੀਂ ਆਪਣੇ ਆਪ
ਭੈਣ ਜੀ, ਜਾਓ ਤੁਸੀਂ ਆਪਣੇ
ਪੀ
ਚਲੋ ਨੀ ਤੂੰ ਤੇ ਸਿਆਣੀ ਆ ਨਾ, ਉਹ ਤੇ ਹੈ ਹੀ ਤੇ ਤੂੰ ਤੇ ਸਿਆਣੀ, ਤੂੰ ਤੇ ਮਾਸਾ ਮਾਤਾ ਦੇ ਦਿਆ ਕਰ ਉਹਨੂੰ, ਤੂੰ ਵੀ ਨਾਲ ਹੀ ਰਲ ਜਾਂਦੀ ਆ।
ਘਰ ਜਾਓ, ਅਸੀਂ ਹੁਣ ਪ- ਹਾਂ, ਕੀ ਚਾਦਰ ਸਾਰੀ ਖਿਲਾਰ ਕੇ ਰੱਖਤੀ ਆ। ਚੱਲ ਪੁੱਤ, ਬੈ ਰੈਸਟ ਕਰੀਏ ਆਪਾਂ। ਹਾਂ, ਅੱਗੇ ਥੱਕੇ ਟੁੱਟੇ ਆਏ ਆ ਤੇ ਇੱਥੇ ਕੰਜਰਖਾਨਾ ਤੇ ਬਹੁਤ ਹੀ ਕਪੱਤਖਾਨੇ ਦਾ ਘਰ ਆ ਤੇ।
ਮੰਮੀ, ਮੈਂ ਬਾਥਰੂਮ ਹੋਵਾਂ।
ਹੋਇਆ ਪੁੱਤ।
ਵੜ ਜਾ, ਵੜ ਜਾ। ਮੈਨੂੰ ਪਤਾ ਹੈ ਤੂੰ ਇਦਾਂ ਹੀ ਕਰਨਾ। ਮੈਂ ਤਾਂ ਧੋਣੇ ਹੱਥ ਹੀ। ਜੇ ਮੈਂ ਸਿੱਧਾ ਕਹਿੰਦੀ ਨਾ ਮੈਂ ਹੱਥ ਧੋਣੇ, ਇਹਨੇ ਆ ਕੇ ਮੰਮੀ ਸ਼ਿੰਕ ਲਾ ਕੇ ਖਲੋ ਜਾਣਾ ਸੀ, ਇਹਨੇ ਹੱਥ ਨਹੀਂ ਧੋਣ ਦੇਣੇ ਸੀ।
ਹਾਂ, ਆਹੋ, ਇਹ ਤੇ
ਇਹ ਬੜੀ ਉਤਰੀ ਕੁੜੀ, ਮੈਨੂੰ ਪਤਾ, ਮੈਂ ਹੱਥ ਹੀ ਧੋਣੇ ਸੀ ਮੈਂ।
ਆਹ ਤੇ ਕਪੱਤ ਦਾ ਹੀ ਘਰ ਆ ਸਾਰਾ।
ਵੇਖੀ, ਇਹਨਾਂ ਦੇ ਤੋਲੀਏ ਨਾ ਪੂੰਝਣੇ ਗੰਦੇ ਮੰਦੇ ਹੱਥ।
ਅੱਜ ਤੇ ਪਹਿਲਾ ਦਿਨ ਆ ਤੇ ਇੰਨਾ ਕਪੱਤਖਾਨਾ, ਤੇ ਇੱਥੇ ਸਾਡਾ ਰਹਿਣਾ ਰਹਿਣ ਦਾ ਕੀ ਹਾਲ ਹੋਊਗਾ?
ਬੈਠੀ ਵੇਖ ਜਿੱਦਾਂ ਨਾ ਜਿੱਦਾਂ ਬੜੀ ਫੋਟੋ ਖਿਚਾਉਣੀ ਹੁੰਦੀ ਆ, ਸ਼ੋਅ 'ਚ ਬੈਠੀ ਹੁੰਦੀ ਆ।
ਹੈ ਦੱਸ। ਹਾਂ, ਆਹੋ ਆਹੋ,
ਬੈਠੀ ਵੇ, ਬੈਠੀ ਵੇ।
ਮੈਂ ਜੇ ਹਜੇ ਬੋਲਣ ਨਹੀਂ ਦਈ, ਜੇ ਮੈਂ ਬੋਲਣ ਤੇ ਆਵਾਂ ਨਾ ਤਾਂ ਪੈਰੀ ਹੱਥ ਲਾਓਗੇ ਮੇਰੇ।
ਇਹ ਤੇ
ਤੇ ਉਹੀ ਹੱਥ ਲਾ ਕੇ ਮੈਂ ਚੱਕ ਵੀ ਦੇਣੀ ਫਿਰ। ਬੋਲਣ ਦੀ ਇੰਨੇ ਚਿਰ ਦੀ ਤੂੰ ਲੋਲਾ ਚਲਾਉਂਦੀ ਆ, ਇਹ ਤੂੰ ਬੋਲਣ ਦੇ।
ਚੱਕ ਕੇ ਵਿਖਾਈ, ਫੜ ਕੇ ਵਿਖਾਈ।
ਇੱਥੇ ਉਹ ਲਾ ਲਾ ਕਿੱਲ।
ਲਾ ਲਾਂਗੇ ਜੇ ਟਾਈਮ ਆਊਗਾ।
ਜਿੱਦਾਂ ਪਾਪਾ ਦੀ ਪਰੀ ਵੱਡੀ ਤੂੰ ਬਣਦੀ ਉੱਡਣ ਲੱਗੀ ਆ। ਮੰਮੀ ਆਪਣੀ ਮਾਂ ਦੀ ਧੀ ਨਹੀਂ, ਜੇ ਤੈਨੂੰ ਫੜ ਕੇ ਥੱਲੇ ਨਾ ਲਾਇਆ ਤੇ। ਮੇਰੀ ਭੈਣ ਨੂੰ ਹੱਥ ਕਿੱਦਾਂ ਲਾਇਆ? ਭੈਣ ਨੂੰ ਹੱਥ ਦੱਸਾਂ।
ਹਾਏ ਹਾਏ ਵੇ ਸਿਆਪਾ ਇਹਨਾਂ ਦਾ ਕੀ, ਦੱਸੋ ਦੱਸੋ ਕੀ ਬਣੂ?
ਹਾਏ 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 ਹਾਏ, ਨੀ ਆ ਤੇ ਮੇਰੀ ਧੀ ਭੋਲੀ ਆ, ਨੀ ਆ ਮੇਰੀ ਧੀ ਭੋਲੀ ਆ, ਨੀ ਆ
ਹਾਏ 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 ਹਾਏ,
ਸਵਾਹ ਬੋਲੀ ਆ, ਮਗਰੋਂ ਫੜਦੀ ਨਾ।
ਭੋਲੀ ਆ, ਨੀ ਆ ਭੋਲੀ ਆ।
ਮੇਰੀ ਗੱਲ ਸੁਣ ਭੈਣ ਜੀ, ਆ ਤੁਹਾਡੇ ਨਿਆਣੇ ਏਡੇ ਬ੍ਰੈਡੀ ਫੂਲ ਆ ਇੰਨੇ?
ਹਾਂ ਭੈਣਾ, ਲੜਾਕੀਆਂ ਹੀ ਕਿੰਨੇ ਆ ਤੂੰ।
ਮੰਮੀ, ਬਿਊਟੀਫੁਲ ਨੂੰ ਜਾਵਾ, ਤੂੰ ਮੈਨੂੰ ਇਨਸਲਟ ਕਰਾਉਣੀ ਆ।
ਉਹੀ ਹੁੰਦਾ ਵਾ। ਆਹੋ, ਜੋ ਮੈਂ ਕਿਹਾ ਵਾ, ਇਹਨਾਂ ਦੇ ਤੇ ਜਦੋਂ ਵੀ ਵੇਖਣ ਦੇ ਉਹ ਡਰਾਮੇਬਾਜ਼ੀਆਂ ਵੇਖਣ ਦੇ ਆ।
ਕੀ ਹੁੰਦਾ? ਕੀ ਹੁੰਦਾ?
ਚੱਲ ਨੀ ਅੰਦਰ।
ਬਲੱਡੀ ਫੂਲ ਹੁੰਦਾ ਨਾ ਕਿ ਬਿਊਟੀਫੁਲ ਤੇ ਨਾ ਕਿ ਬੋਡੀ ਫੁੱਲ, ਬਲੱਡੀ ਫੂਲ ਹੁੰਦਾ
ਬਹਿ ਜਾ।
ਹਾਂ,
ਆ।
ਤੂੰ ਤੇ ਤੂੰ ਤੇ ਆਪ ਸੌ ਵਾਰੀ ਬ੍ਰੇਕਾਂ ਲੁੱਕ ਨਹੀਂ ਬੋਲਣ ਲੱਗਿਆ।
ਉਹੀ ਹੁੰਦਾ ਵਾ।
ਐਵੇਂ
ਇੱਥੇ ਨੀ ਕੋਈ ਰਹਿਣ ਦਾ ਹਾਲ ਹੈਗਾ ਭੈਣਾ,
ਜਾਓ ਜਾਓ।
ਚੱਲ ਨੀ ਤੂੰ ਇੱਧਰ ਆ, ਕਿਉਂ ਜਲੂਸ ਕਢਾਉਂਦੇ?
ਸਾਨੂੰ ਜਾਣਾ ਹੀ ਪੈਣਾ। ਇਹ ਸੀ ਤੇ ਇਹ ਤੇ ਕੰਜਰਾਂ ਦਾ ਘਰ ਆ।
ਫੜ ਲਿਆ ਨਾ ਇੱਕ ਵਾਰੀ, ਰਾਹ ਚ ਮਿਲਿਓ।
ਤੇ
ਚੱਲ ਆ ਪੁੱਤ,
ਕਿੰਨੇ ਲੜਾਕੀ ਆ ਭੈਣਾ, ਕਿੰਨੀ ਲੜਾਕੀ। ਕਿੱਦਾਂ ਇਹ ਬਗਾਨੇ ਘਰ ਵਸ ਕੇ ਆਊਗੀ ਕਦੇ?
ਆ ਜਾ ਆ ਇੱਥੇ।
ਤੇਰੀਆਂ ਵਸ ਜਾਣਗੀਆਂ।
ਮੇਰੀਆਂ ਨੇ ਵਸ ਜਾਣਾ ਵਾ।
ਵੇਖੋ ਮੰਮੀ,
ਗੁੰਡਾਗਰਦੀ ਕਰਦੀਆਂ ਆ ਕੇ ਕਿੱਦਾਂ ਮਾਵਾਂ ਧੀਆਂ ਹੈ
ਕੋਈ ਨਹੀਂ ਤੇ ਤੁਸੀਂ
ਭੈਣਾ ਚੁੱਪ ਕਰ ਜਾ, ਮੇਰੀ ਜ਼ੁਬਾਨ ਨਾ ਖਲਾ ਦੀ।
ਦਾ ਰੱਖੇ ਆ ਢਾਕਾਂ ਤੇ ਹੈ। ਉਹਨਾਂ ਮਾਂ ਨੀ ਬੋਲਦੀ ਜਿੰਨਾ ਧੀ ਬੋਲਦੀ ਆ।
ਰੱਖਣੇ ਨਹੀਂ ਟਾਕਾ, ਤੁਹਾਡੀਆਂ ਮੇਰੀਆਂ ਹੀ ਆ। ਮੈਂ ਜਿੱਥੇ ਮਰਜ਼ੀ ਟਾਕਾ ਛੱਡ ਕੇ ਭਾਵੇਂ ਮੋਢਿਆਂ ਤੇ ਰੱਖਾਂ, ਤੁਹਾਨੂੰ ਕੀ ਹੈ? ਉਹ ਕਿੱਦਾਂ ਰੱਖ ਕੇ ਖਲੋਤੀ ਆ?
ਹਾਏ ਮੰਮੀ, ਕਿੰਨੀ ਲਤਰਵਾਉਂਦੀ, ਕਿੰਨੀ ਮੰਮੀ ਆ।
ਤੂੰ ਫਿਰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ, ਤੂੰ ਤੇ ਬਗਾਨੇ ਘਰ ਜਾ, ਚੁੱਪ ਕਰ ਮੇਰਾ ਪੁੱਤ।
ਤੇਰੀ ਤਾਂ ਤਰ੍ਹਾਂ ਚੱਲਦੀ ਨਹੀਂ, ਤੂੰ ਤਾਂ ਰਬੜ ਬੈਂਡ ਪਾਇਆ ਮੈਨੂੰ ਲੱਗਦਾ ਫੁੱਲਾਂ ਵਾਲਾ।
ਹਮ, ਤੇ ਹੋਰ
ਹੂੰ ਤੇ ਹੋਰ ਬੋਲਣ ਲੱਗਾ ਸੌ ਵਾਰੀ ਬ੍ਰੇਕਾਂ ਲਾਉਣੀ ਆ।
ਆ ਪੁੱਤ, ਚੱਲੀਏ ਆਪਾਂ, ਦੱਸ।
ਨਹੀਂ ਮੰਮੀ, ਇਹਨੂੰ ਇਹਨੂੰ ਫੜਨਾ ਇੱਕ ਵਾਰੀ।
ਮੈਂ ਜਾ ਨਹੀਂ ਪਰ ਜਾ ਨਹੀਂ ਸੁੱਕੀ ਅੜੀਏ।
ਨਾ ਚਲੋ ਚੱਲੀਏ ਆਪਾਂ, ਇੱਥੇ ਨੀ ਰਹਿਣਾ।
ਚੋਰ ਵਾਧੂ ਸੁੱਕੀ, ਤੇਰੇ ਦੋਵਾਂ ਕੁੜੀਆਂ ਨੂੰ ਢਾਹ ਲਿਆ ਸੀ, ਤੁਸੀਂ ਨਾ ਵੀ ਚਾਹੁੰਦੇ ਲੰਮੇ ਪਾ ਕੇ ਤੇ ਉੱਤੇ ਬਹਿ ਜਾਣਾ।
ਜਾ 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 ਜਾ
ਆ ਜਾ, ਇੱਥੇ ਨੀ ਆਪਣਾ ਨਿਭਾ।
ਤੇ ਮੈਂ ਤੈਨੂੰ ਕਿੰਨੇ ਛਡਾਉਣਾ ਸੀ?
ਜਾ, ਚੁੱਪ ਕਰ ਜਾ।
ਫੋਨ ਫੜਦੀ ਜੇ ਮੰਮੀ।
ਚੱਲ ਮੰਮੀ, ਫੋਨ ਫੜ, ਚੱਲੀ ਗਈ। ਇੱਥੇ ਰਹਿ ਨਾ, ਇੱਕ ਅੱਧੇ ਦਾ ਸਿਰ ਪਾੜ ਜਾਣਾ ਈ।
ਕੋਮਲ। ਹਾਂ, ਇਹ ਨਹੀਂ ਇੱਥੇ ਬਣਨੀ ਗੱਲ। ਚੱਲ ਹਾਂ, ਸਿਆਪਾ ਛੱਡ ਇਹਨਾਂ ਦਾ, ਇਹ ਤੇ ਬੜਾ ਗੰਦਾ ਵਾ ਪਰਿਵਾਰ। ਹਾਂ।
ਮੰਮੀ ਚਲ ਗਈ, ਆਪਣਾ ਪਲਾਨ ਕਾਮਯਾਬ ਹੋ ਗਿਆ ਏ।
ਹਾਂ, ਜਬ ਹੋ ਗਿਆ ਹੀ ਚਲ ਗਈ। ਮੈਂ ਤੇ ਕਿਹਾ ਸੀ ਢੀਠ ਬੜੀਆਂ, ਇਹਨਾਂ ਨੇ ਜਾਣਾ ਨਹੀਂ ਆ, ਪਰ ਚਲੀ
ਹਨਾ ਦੀਦੀ?
ਪਰ ਮੈਂ ਐ- ਇਹ ਇੰਜ ਹੀ ਕਰਕੇ ਕਲਾਈਆਂ।
ਗਈ ਕਰਕੇ। ਨਹੀਂ ਆ ਤੇ ਕਾਹੇ ਜੋਗੀ ਨਹੀਂ, ਅੱਜ ਇਹ ਵੀ ਖੋਟਾ ਸਿੱਕਾ ਵੀ ਚੱਲ ਗਿਆ ਹੀ ਅੱਜ। ਮੈਨੂੰ ਆ ਮੈਨੂੰ ਇਹ ਤੋਂ ਨਹੀਂ ਕੋਈ ਉਮੀਦ ਹੈਗੀ, ਪਰ ਇਹ ਵੀ ਅੱਜ ਕਾਮਯਾਬ ਹੋ ਹੀ ਗਈ ਆ।
ਤੇਲੀ ਚੱਲ ਗਈ।
ਕੋਈ ਨਹੀਂ, ਹੌਲੀ ਹੌਲੀ ਇਹ ਵੀ ਆਪਣੇ ਚਰਾਲੀ ਜਾਣਾ ਇਹਨੇ ਵੀ।
ਚਲ ਕੋਈ ਨਾ।
ਚੱਲ ਭੈਣਾ,
ਮੰਮੀ, ਚਲੋ ਫਿਰ।
ਆਪਣੀ ਟੀਮ ਏਦਾਂ ਹੀ ਬਰਕਰਾਰ ਰਵੇ, ਚੜ੍ਹਦੀ ਕਲਾ ਵਿੱਚ ਰਵੇ।